ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਨਵੀਂ ਵੀਡੀਓ, ਨਵੇਂ ਐਪੀਸੋਡ 'ਚ ਜੁੜਨ ਦੇ ਲਈ ਫਿਰ ਤੋਂ ਧੰਨਵਾਦ ਕਰਦਾ। ਤੇ ਜਿਵੇਂ ਤੁਸੀਂ ਸਾਰੇ ਜਾਣਦੇ ਹੋ, ਮੇਰੇ ਵਿਸ਼ੇ ਉਹ ਹੁੰਦੇ ਨੇ ਜਿਹੜੇ ਤੁਹਾਡੇ ਵਿਸ਼ੇ ਨੇ, ਕਿ ਮੇਰੇ ਵਿਸ਼ਿਆਂ ਨੂੰ, ਮੇਰੀਆਂ ਵੀਡੀਓਜ਼ ਨੂੰ ਸੁਣਦੇ ਹੋਏ ਤੁਹਾਨੂੰ ਲੱਗੇ ਕਿ ਇਹ ਸਾਡੀ ਗੱਲ ਕਰਦਾ। ਸੋ ਇਹੋ ਜਿਹਾ ਹੀ ਇੱਕ ਹੋਰ ਵਿਸ਼ਾ ਜਿਹੜਾ ਅੱਜ ਦਾ, Depression ਦੇ 10 ਕਾਰਨ ਜਿਹੜੇ ਕਾਮਨ ਜਿਹੇ ਨੇ, ਕਿਹੜੇ ਨੇ। Depression ਸ਼ਬਦ ਆਪਾਂ ਸੁਣਦੇ ਹਾਂ ਤਾਂ ਇੱਦਾਂ ਲੱਗਦਾ ਪਤਾ ਨਹੀਂ ਵੀ ਬੜਾ ਕਾਮਨ ਜਿਹਾ ਸ਼ਬਦ ਅੱਜ ਕੱਲ੍ਹ ਹੋ ਗਿਆ। ਹਰ ਬੰਦਾ ਕਹਿੰਦਾ ਵੀ ਮੈਨੂੰ ਇਹ ਪ੍ਰੋਬਲਮ ਆ, ਮੇਰੀ ਇਹ ਸਮੱਸਿਆ ਵਾ, Depression ਕਹਿ ਲਓ, ਚਿੰਤਾ ਕਹਿ ਲਓ, ਹੈ ਨਾ। ਸੋ ਉਹਦੇ ਕਿਹੜੇ ਕਿਹੜੇ 10 ਕਾਰਨ ਹੋ ਸਕਦੇ ਨੇ ਤੇ ਐਂਡ 'ਤੇ ਮੈਂ ਜ਼ਰੂਰ ਦੱਸੂੰਗਾ ਵੀ ਇਹਦੇ ਵਿੱਚੋਂ ਤੁਸੀਂ ਬਾਹਰ ਕਿਵੇਂ ਆ ਸਕਦੇ ਹੋ। ਸੋ ਆਜੋ, ਜ਼ਿਆਦਾ ਸਮਾਂ ਵੇਸਟ ਨਾ ਕਰਦੇ ਹੋਏ ਸਿੱਧਾ ਮੈਂ ਪੁਆਇੰਟਸ ਦੇ ਉੱਤੇ ਆਉਣਾ। ਤੇ ਪਹਿਲਾ ਜਿਹੜਾ ਕਾਰਨ Depression ਦਾ ਬਣਦਾ ਵਾ, ਉਹ ਹੁੰਦਾ ਕਿ ਤੁਹਾਡੇ ਸੁਪਨੇ ਜਦੋਂ ਪੂਰੇ ਨਾ ਹੋਣ। ਆਪਾਂ ਸਾਰੇ ਹੀ ਸੁਪਨੇ ਦੇਖਦੇ ਹਾਂ, ਨਿੱਕੇ ਹੁੰਦਿਆਂ ਤੋਂ ਲੈ ਕੇ ਆਪਾਂ ਆਪਣੇ ਗੋਲ ਸੈੱਟ ਕਰ ਲੈਂਦੇ ਹਾਂ, ਮੈਂ ਆਹ ਕਰੂੰਗਾ, ਮੈਂ ਫਲਾਣੀ ਗੱਡੀ ਲਊਂਗਾ, ਮੈਂ ਇੱਦਾਂ ਦਾ ਘਰ ਬਣਾਊਂਗਾ, ਮੈਂ ਆਪਣੀ ਆਹ ਪੋਸਟ ਅਚੀਵ ਕਰਨੀ ਆ, ਜਾਂ ਮੈਂ ਆਹ ਬਣੂੰਗਾ, ਮੈਂ ਡਾਕਟਰ ਬਣੂੰਗਾ, ਮੈਂ ਜੱਜ ਲੱਗੂੰਗਾ। ਮਤਲਬ ਆਪਾਂ ਭਾਵੇਂ ਖੇਡਾਂ ਖੇਡਾਂ 'ਚ ਗੱਲਾਂ ਜਦੋਂ ਇਹ ਸ਼ੁਰੂ ਕਰਦੇ ਹਾਂ ਨਾ ਬਚਪਨ ਦੇ ਵਿੱਚ ਕਰਨੀਆਂ, ਤੇ ਉਹਨਾਂ ਨੂੰ ਆਪਾਂ ਅਸਲ ਰੂਪ ਵੀ ਕਈ ਵਾਰੀ ਵੱਡੇ ਹੋ ਕੇ ਦੇਣ ਦੀ ਕੋਸ਼ਿਸ਼ ਕਰਦੇ ਹਾਂ। ਕਈ ਤਰ੍ਹਾਂ ਦੇ ਸੁਪਨੇ ਆ ਜਿਹੜਾ ਇਨਸਾਨ ਆ ਉਹ ਦੇਖਦਾ, ਤੇ ਜਦੋਂ ਉਹ ਸੁਪਨਿਆਂ ਦੇ ਪਿੱਛੇ ਭੱਜਦਾ ਵਾ, ਸੁਪਨੇ ਉਹ ਤੋਂ ਦੂਰ ਜਾਈ ਜਾਂਦੇ, ਕੁਝ ਹਾਲਾਤ ਕਈਆਂ ਦੇ ਇਹੋ ਜਿਹੇ ਬਣ ਜਾਂਦੇ ਨੇ। ਹਰ ਬੰਦਾ ਆਪਣੇ ਆਪਣੇ ਜਿਹੜੇ ਸੁਪਨੇ ਆ ਉਹ ਪੂਰੇ ਨਹੀਂ ਕਰ ਪਾਉਂਦਾ, ਬਹੁਤ ਟਾਵੇਂ ਟਾਵੇਂ ਲੋਕ ਹੁੰਦੇ ਨੇ ਤੇ ਉਹਦੇ ਕਾਰਨ ਕਈ ਹੁੰਦੇ ਨੇ। ਕਈਆਂ 'ਚ ਕੈਪੇਬਿਲਿਟੀ ਨਹੀਂ ਹੁੰਦੀ, ਨਹੀਂ ਉਹ ਓਨੀ ਮਿਹਨਤ ਕਰ ਪਾਉਂਦੇ ਕਿ ਉਹ ਗੋਲ ਅਚੀਵ ਕਰ ਸਕਣ। ਗੋਲ ਤਾਂ ਸਾਰੇ ਮਿੱਥ ਲੈਂਦੇ ਨੇ, ਪਰ ਉਹਨੂੰ ਅਚੀਵ ਕੋਈ ਨਹੀਂ ਕਰ ਪਾਉਂਦਾ। ਇੱਕ ਹੁੰਦਾ ਕਿ ਉਹ ਅਚੀਵ ਕਰਨ ਦੀ ਸ਼ਮਤਾ ਰੱਖਦੇ ਨੇ, ਕੈਪੇਬਿਲਿਟੀ ਹੈਗੀ ਆ, ਪਰ ਕੁਝ ਘਰ ਦੇ ਹਾਲਾਤ ਇਹੋ ਜਿਹੇ ਹੋ ਗਏ ਕਿ ਉਹ ਨਹੀਂ ਪਹੁੰਚ ਪਾਏ ਜਿੱਥੇ ਤੱਕ ਉਹ ਪਹੁੰਚਣਾ ਚਾਹੁੰਦੇ ਸੀ। ਜਿਹੜੀ ਜ਼ਿੰਦਗੀ ਉਹ ਜਿਉਣਾ ਚਾਹੁੰਦੇ ਸੀ ਉਹਨਾਂ ਨੂੰ ਨਹੀਂ ਮਿਲੀ। ਉਹ ਸਭ ਤੋਂ ਵੱਡਾ ਜਿਹੜਾ ਅੱਜ ਦਾ ਕਾਰਨ ਆ Depression ਦਾ, ਕਿ ਆਪਾਂ ਨੂੰ ਉਹ ਲਾਈਫ ਨਹੀਂ ਮਿਲ ਰਹੀ ਜਿਹੜੀ ਅਸੀਂ ਜਿਉਣਾ ਚਾਹੁੰਦੇ ਹਾਂ, ਆਪਣੀ ਮਰਜ਼ੀ ਦੀ ਲਾਈਫ ਨਹੀਂ ਮਿਲ ਰਹੀ ਸਾਨੂੰ। ਇਹ ਸਭ ਤੋਂ ਪਹਿਲਾ ਜਿਹੜਾ ਤੇ ਸਭ ਤੋਂ ਵੱਡਾ ਕਾਰਨ ਮੈਨੂੰ ਲੱਗਦਾ ਕਿ Depression ਦਾ ਬਣਿਆ ਹੋਇਆ। ਦੂਜਾ ਕਾਰਨ Depression ਦਾ ਸਭ ਤੋਂ ਵੱਡਾ ਬਣਿਆ ਹੋਇਆ ਪੈਸੇ ਦੀ ਕਮੀ। ਦੇਖੋ, ਇਹ ਤਾਂ ਆਪਾਂ ਸਭ ਨੂੰ ਪਤਾ ਕਿ ਜ਼ਿੰਦਗੀ ਜਿਉਣ ਦੇ ਲਈ ਪੈਸਾ ਬਹੁਤ ਜ਼ਰੂਰੀ ਆ। ਇਹ ਪ੍ਰੋਬਲਮ ਜਿਹੜੇ ਮਿਡਲ ਕਲਾਸ ਆ ਆਪਣੇ ਵਰਗੇ ਤੇ ਜਿਹੜੇ ਲੋਅਰ ਮਿਡਲ ਕਲਾਸ ਨੇ, ਉਹਨਾਂ ਨੂੰ ਬਹੁਤ ਜ਼ਿਆਦਾ ਫੇਸ ਕਰਨੀ ਪੈ ਰਹੀ ਆ। ਆਪਣੀਆਂ ਜਿਹੜੀਆਂ ਬੇਸਿਕ ਨੀਡਸ ਹੀ ਆਪਾਂ ਲੈ ਕੇ ਚੱਲੀਏ, ਚਲੋ ਫਾਲਤੂ ਦੇ ਖਰਚੇ ਆਪਾਂ ਸਾਈਡ 'ਤੇ ਰੱਖਦੇ ਹਾਂ, ਕਈਆਂ ਦੀਆਂ ਬੇਸਿਕ ਨੀਡਸ ਹੀ ਪੂਰੀਆਂ ਨਹੀਂ ਹੋ ਪਾ ਰਹੀਆਂ, ਕਿਉਂਕਿ ਅੱਜ ਕੱਲ੍ਹ ਤਨਖਾਹਾਂ ਵੀ ਓਨੀਆਂ ਕੁ ਨੇ, ਕਮਾਈਆਂ ਓਨੀਆਂ ਕੁ ਨੇ, ਭਾਵੇਂ ਕੋਈ ਜੋਬ ਕਰਦਾ ਅਤੇ ਭਾਵੇਂ ਕੋਈ ਬਿਜ਼ਨਸ ਕਰਦਾ, ਅਤੇ ਕਈ ਵਾਰੀ ਜੋ ਆਪਾਂ ਕਮਾਉਂਦੇ ਹਾਂ, ਖਰਚੇ ਘਰ ਦੇ ਉਸ ਤੋਂ ਜ਼ਿਆਦਾ ਹੋ ਜਾਂਦੇ ਨੇ, ਕਾਫੀ ਕੁਝ ਉਹਦੇ ਵਿੱਚ ਆ ਜਾਂਦਾ, ਆਪਣੇ ਬੱਚੇ ਨੇ ਅਤੇ ਆਪਣਾ ਘਰ ਦਾ ਰਾਸ਼ਨ ਪਾਣੀ ਜਾਂ ਹੋਰ ਨਿੱਕੇ ਮੋਟੇ ਜੋ ਵੀ ਜ਼ਰੂਰੀ ਖਰਚੇ ਆ, ਉਹ ਪੂਰੇ ਨਹੀਂ ਹੋ ਪਾਉਂਦੇ। ਫਿਰ ਜਦੋਂ ਬੰਦੇ ਦੇ ਉੱਤੇ ਇਹ ਚੀਜ਼ ਹਾਵੀ ਹੁੰਦੀ ਆ ਵੀ ਮੇਰੀ ਨਾ ਤਾਂ ਤਨਖਾਹ ਵਧ ਰਹੀ ਆ ਜਾਂ ਮੇਰੀ ਦੁਕਾਨ ਆ, ਕੋਈ ਵਪਾਰ ਆ, ਉੱਥੋਂ ਕਮਾਈ ਖੜ੍ਹੀ ਆ, ਪਰ ਖਰਚੇ ਦਿਨੋਂ ਦਿਨ ਵਧੀ ਜਾਂਦੇ ਨੇ ਅਤੇ ਆਉਣ ਵਾਲਾ ਸਮਾਂ ਵਾ ਜਿਹੜਾ ਉਹ ਮੈਂ ਕਿੱਦਾਂ ਮੈਨੇਜ ਕਰੂੰਗਾ, ਇਸ ਫਿਕਰ ਦੇ ਵਿੱਚ ਉਹ ਬੰਦੇ ਕਈ Depression 'ਚ ਚਲ ਜਾਂਦੇ ਨੇ। ਤੀਜਾ ਪੁਆਇੰਟ ਆਉਂਦਾ ਜੀ ਕਿਸੇ ਖਾਸ ਦਾ ਜਹਾਨੋਂ ਤੁਰ ਜਾਣਾ। ਦੋਸਤੋ ਦੇਖੋ, ਇਹ ਤਾਂ ਇੱਕ ਨੈਚੁਰਲ ਜਿਹਾ ਪ੍ਰੋਸੈਸ ਆ ਆਪਣੀ ਜ਼ਿੰਦਗੀ ਦੇ ਵਿੱਚੋਂ ਜਦੋਂ ਕੋਈ ਖਾਸ ਇਸ ਦੁਨੀਆ ਦੇ ਉੱਤੋਂ ਰੁਖਸਤ ਹੋ ਜਾਵੇ, ਕੋਈ ਵੀ ਹੋਵੇ ਭਾਵੇਂ ਉਹ, ਤਾਂ ਆਪਣਾ ਜਿਹੜਾ ਨਿਰਾਸ਼ ਹੋਣਾ ਬਿਲਕੁਲ ਕੁਦਰਤੀ ਆ। ਸਾਡੀ ਜ਼ਿੰਦਗੀ ਦਾ ਬਦਲ ਜਾਣਾ ਉਹ ਵੀ ਕੁਦਰਤੀ ਆ। ਕੁਝ ਲੋਕ ਉਸ ਹਾਦਸੇ ਨੂੰ ਇੰਨਾ ਕੁ ਹਾਵੀ ਕਰ ਲੈਂਦੇ ਨੇ ਕਿਉਂਕਿ ਉਹ ਬਿਲਕੁਲ ਪ੍ਰਪੇਅਰ ਨਹੀਂ ਹੁੰਦੇ। ਉਹਨਾਂ ਨੇ ਜ਼ਿੰਦਗੀ ਇੱਦਾਂ ਕਦੇ ਸੋਚੀ ਹੀ ਨਹੀਂ ਹੁੰਦੀ ਕਿ ਜ਼ਿੰਦਗੀ ਇੱਦਾਂ ਸਾਡੀ ਬਣ ਜੂਗੀ, ਇੱਦਾਂ ਜਿਉਣੀ ਪਊਗੀ, ਅਤੇ ਉਹ ਇੰਨਾ ਕੁ ਸੋਚਾਂ ਦੇ ਵਿੱਚ ਚਲੇ ਜਾਂਦੇ ਨੇ ਅਤੇ ਉਸ ਵਿਛੋੜੇ ਨੂੰ ਸਹਾਰ ਨਹੀਂ ਪਾਉਂਦੇ ਅਤੇ Depression ਦੇ ਵਿੱਚ ਚਲੇ ਜਾਂਦੇ ਨੇ। ਚੌਥਾ ਪੁਆਇੰਟ ਆਉਂਦਾ ਜੀ ਰਿਸ਼ਤਿਆਂ ਦੇ ਵਿੱਚ ਧੋਖਾ। ਤੁਹਾਡੀ ਜ਼ਿੰਦਗੀ 'ਚ ਕਿਸੇ ਵੀ ਤਰ੍ਹਾਂ ਦੇ ਨਾਲ ਕੋਈ ਇਨਸਾਨ ਬਹੁਤ ਤੁਹਾਡੇ ਦਿਲ ਦੇ ਨੇੜੇ ਸੀ, ਭਾਵੇਂ ਉਹ ਰਿਸ਼ਤੇਦਾਰ ਸੀ, ਕੋਈ ਦੋਸਤ ਸੀ, ਕੋਈ ਵੀ ਹੋ ਸਕਦਾ, ਅਤੇ ਜਦੋਂ ਇੱਕਦਮ ਕੋਈ ਹੋਰ ਚਿਹਰਾ ਉਹਦਾ ਤੁਹਾਡੇ ਸਾਹਮਣੇ ਆ ਜਾਵੇ, ਤੁਹਾਨੂੰ ਪਤਾ ਲੱਗੇ ਵੀ ਜੋ ਇਹ ਸ਼ੋਅ ਕਰ ਰਿਹਾ ਸੀਗਾ ਉਹ ਉੱਦਾਂ ਦਾ ਹੈ ਹੀ ਨਹੀਂ, ਉਹਨੇ ਤਾਂ ਤੁਹਾਨੂੰ ਧੋਖਾ ਦੇ ਤਾ, ਚੀਟ ਕਰਤਾ ਤੁਹਾਨੂੰ, ਤਾਂ ਕਈ ਲੋਕ ਇਹਨੂੰ ਵੀ ਸਹਾਰ ਨਹੀਂ ਪਾਉਂਦੇ ਕਿਉਂਕਿ ਉਹਨਾਂ ਨੇ ਬਹੁਤ ਜ਼ਿਆਦਾ ਇੰਪੋਰਟੈਂਸ ਉਸ ਰਿਸ਼ਤੇ ਨੂੰ ਦਿੱਤੀ ਹੁੰਦੀ ਆ, ਅਤੇ ਜਦੋਂ ਉਹਨਾਂ ਨੂੰ ਪਤਾ ਲੱਗਦਾ ਵੀ ਸਾਰਾ ਕੁਝ ਹੈ ਹੀ ਉਹ ਫਜ਼ੂਲ ਸੀ, ਤਾਂ ਉਹ ਇਸ ਚੀਜ਼ ਨੂੰ ਵੀ ਬਰਦਾਸ਼ਤ ਨਹੀਂ ਕਰ ਪਾਉਂਦੇ, ਇਸ ਧੋਖੇ ਨੂੰ ਬਰਦਾਸ਼ਤ ਨਹੀਂ ਕਰ ਪਾਉਂਦੇ ਅਤੇ Depression 'ਚ ਚਲੇ ਜਾਂਦੇ ਨੇ। ਪੰਜਵਾਂ ਕਾਰਨ ਆ ਜੀ ਘਰ ਵਿੱਚ ਕਲੇਸ਼, ਅੱਜ ਦੇ Depression ਦਾ ਜਿਹੜਾ ਇੱਕ ਹੋਰ ਵੱਡਾ ਕਾਰਨ ਆ। ਭਾਵੇਂ ਤੁਸੀਂ ਉਸ ਕਲੇਸ਼ ਦਾ ਹਿੱਸਾ ਹੈਗੇ ਹੋ ਭਾਵੇਂ ਨਹੀਂ ਹੈਗੇ, ਪਰ ਜੇ ਤੁਹਾਡੇ ਘਰ ਦੇ ਵਿੱਚ ਕਿਸੇ ਹੋਰ ਮੈਂਬਰ ਦੁਆਰਾ ਤੁਹਾਡੀਆਂ ਅੱਖਾਂ ਦੇ ਸਾਹਮਣੇ ਕਲੇਸ਼ ਕੀਤਾ ਜਾ ਰਿਹਾ, ਘਰ ਦਾ ਮਾਹੌਲ ਖਰਾਬ ਕੀਤਾ ਜਾ ਰਿਹਾ, ਤਾਂ ਤੁਸੀਂ Depression ਦੇ ਵਿੱਚ ਜਾ ਸਕਦੇ ਹੋ। ਜਿਹੜੇ ਬੰਦੇ ਕਲੇਸ਼ ਕਰਦੇ ਨੇ ਉਹਨਾਂ ਨੇ ਤਾਂ ਜਾਣਾ ਹੀ ਜਾਣਾ, ਨਾਲ ਤੁਹਾਨੂੰ ਵੀ ਲੈ ਕੇ ਜਾਣਗੇ। ਜਿੱਦਾਂ ਤੁਸੀਂ ਤੁਹਾਡੇ ਬੱਚੇ ਨੇ, ਮਾਂ ਪਿਓ ਨੇ, ਉਹ ਆਪਸ ਵਿੱਚ ਜਦੋਂ ਲੜਦੇ ਝਗੜਦੇ ਨੇ ਤਾਂ ਬੱਚਿਆਂ ਦੇ ਉੱਤੇ ਉਹਦਾ ਅਸਰ ਜ਼ਿਆਦਾ ਹੁੰਦਾ। ਕਈ ਬੱਚੇ Depression ਦੇ ਵਿੱਚ ਚਲ ਜਾਂਦੇ ਨੇ ਜਦੋਂ ਉਹਨਾਂ ਨੂੰ ਘਰ ਦਾ ਮਾਹੌਲ ਆ ਜਿਹੜਾ ਉਹ ਇਹੋ ਜਿਹਾ ਮਿਲਦਾ ਕਿ ਹਰ ਸਮੇਂ ਲੜਾਈ ਝਗੜਾ ਹੀ ਉੱਥੇ ਰਹਿੰਦਾ ਹੋਵੇ। ਸੋ ਇਹ ਇੱਕ ਬਹੁਤ ਵੱਡਾ ਕਾਰਨ ਆ, ਘਰ ਦਾ ਮਾਹੌਲ ਜੇ ਤੁਹਾਡਾ ਠੀਕ ਨਾ ਹੋਵੇ, ਘਰ ਵਿੱਚ ਕਲੇਸ਼ ਰਹਿੰਦਾ ਹੋਵੇ, ਤਾਂ Depression ਦੀ ਬਿਮਾਰੀ ਉਹਦੇ ਵਿੱਚੋਂ ਨਿਕਲਦੀ ਆ। ਛੇਵਾਂ ਕਾਰਨ ਆ ਜੀ ਹੀਨ ਭਾਵਨਾ। ਤੁਹਾਡੇ ਵਿੱਚ ਕੌਨਫੀਡੈਂਸ ਦੀ ਕਮੀ ਹੋਵੇ, ਉਹ ਕਿਸੇ ਵੀ ਤਰ੍ਹਾਂ ਨਾਲ ਹੋ ਸਕਦੀ ਆ। ਤੁਹਾਨੂੰ ਜਦੋਂ ਇਹ ਲੱਗਣ ਲੱਗ ਜੇ ਕਿ ਮੈਂ ਬਾਕੀ ਦੁਨੀਆ ਦੇ ਨਾਲੋਂ ਬਹੁਤ ਥੱਲੇ ਆ, ਬਾਕੀ ਦੁਨੀਆ ਬੈਸਟ ਆ, ਪਰ ਮੇਰੇ ਵਿੱਚ ਕਮੀਆਂ ਬਹੁਤ ਨੇ, ਉਦੋਂ ਵੀ ਬੰਦਾ Depression 'ਚ ਜਾਂਦਾ ਵਾ ਅਤੇ ਉਹ ਆਪਣੇ ਆਪ ਵਿੱਚ ਹਮੇਸ਼ਾ ਕਮੀਆਂ ਹੀ ਦੇਖਦਾ, ਨੈਗੇਟਿਵਿਟੀ ਲੱਭਣ ਲੱਗ ਜਾਂਦਾ ਕਿ ਮੈਂ ਸੋਹਣਾ ਨਹੀਂ ਆ, ਜਾਂ ਮੈਂ ਜ਼ਿਆਦਾ ਪੜ੍ਹ ਲਿਖ ਨਹੀਂ ਸਕਦਾ, ਮੇਰੇ ਵਿੱਚ ਰੱਬ ਨੇ ਕੋਈ ਟੈਲੈਂਟ ਨਹੀਂ ਪਾਇਆ। ਇਹੋ ਜਿਹੀਆਂ ਜਿਹੜੀਆਂ ਹੀਨ ਭਾਵਨਾਵਾਂ ਨੇ, ਜਦੋਂ ਤੁਸੀਂ ਉਹਨਾਂ ਨੂੰ ਹਾਵੀ ਕਰਦੇ ਹੋ, ਉਹ ਵੀ ਤੁਹਾਨੂੰ Depression 'ਚ ਲੈ ਜਾਂਦੀਆਂ ਨੇ। ਸੱਤਵਾਂ ਕਾਰਨ ਹੋ ਸਕਦਾ ਜੀ ਆਲਸ, ਯਾਨੀ ਕਿ ਲੇਜ਼ੀਨੈਸ। ਜਿਹੜਾ ਬੰਦਾ ਆਲਸੀ ਆ, ਉਹ ਬੰਦਾ ਜ਼ਿਆਦਾ ਸੋਚੂਗਾ ਕਿਉਂਕਿ ਉਹ ਆਪਣੇ ਆਪ ਨੂੰ ਬਿਜ਼ੀ ਨਹੀਂ ਰੱਖ ਪਾ ਰਿਹਾ। ਜਿਹੜੇ ਬੰਦੇ ਕੰਮਾਂ ਕਾਰਾਂ ਦੇ ਵਿੱਚ ਉਲਝੇ ਹੋਏ ਨੇ, ਆਪਣੇ ਆਪ ਨੂੰ ਬਿਜ਼ੀ ਇੱਕ ਲਾਈਫ ਦੇ ਰਹੇ ਨੇ, ਦੇਖੋ ਉਹਨਾਂ ਦਾ Depression ਇੱਕ ਹੋਰ ਤਰ੍ਹਾਂ ਦਾ ਹੁੰਦਾ, ਉਹ ਬਰਡਨ ਹੁੰਦਾ, ਇੱਕ ਸਟ੍ਰੈਸ ਹੁੰਦਾ ਕੰਮ ਦਾ। ਪਰ ਜਿਹੜਾ ਬੰਦਾ ਵਿਹਲਾ ਵਾ, ਹਰ ਸਮੇਂ ਉਹਨੂੰ ਕੰਫਰਟ ਜ਼ੋਨ ਚਾਹੀਦਾ, ਉਹ ਬੰਦਾ Depression 'ਚ ਜਾਊਗਾ, ਉਹਦੇ ਚਾਂਸ ਆ ਜਿਹੜੇ ਉਹ ਜ਼ਿਆਦਾ ਬਣਦੇ ਨੇ। ਸੋ ਆਲਸ ਵੀ ਕਾਰਨ ਆ Depression ਦਾ। ਅੱਠਵਾਂ ਪੁਆਇੰਟ ਆਉਂਦਾ ਜੀ ਪੁੱਠਾ ਸਿੱਧਾ ਖਾਣ ਪੀਣ। ਮੈਂ ਇੱਕ ਵੀਡੀਓ ਸਪੈਸ਼ਲ ਕੀਤੀ ਸੀਗੀ ਇਹਦੇ ਤੇ, ਤੇ ਉਹਦੇ ਵਿੱਚ ਕਿਹਾ ਸੀ ਸਾਡੇ ਖਾਣ ਪੀਣ ਦਾ ਤੇ ਸਾਡੀ ਮੈਂਟਲ ਹੈਲਥ ਦਾ ਆਪਸ ਦੇ ਵਿੱਚ ਸਿੱਧਾ ਸੰਬੰਧ ਆ। ਮੈਂ ਛੋਟੀ ਜਿਹੀ ਉਦਾਹਰਨ ਦਿੰਦਾ। ਮੰਨ ਲਓ ਕਿ ਤੁਹਾਨੂੰ ਭੁੱਖ ਨਹੀਂ ਸੀਗੀ, ਕੋਈ ਚੀਜ਼ ਖਾ ਰਹੇ ਹੋ, ਤੁਹਾਨੂੰ ਸਵਾਦ ਬਹੁਤ ਲੱਗੀ, ਤੁਸੀਂ ਸਵਾਦ ਸਵਾਦ ਦੇ ਵਿੱਚ ਉਹ ਆਪਣੀ ਕਪੈਸਿਟੀ ਤੋਂ ਜ਼ਿਆਦਾ ਖਾ ਲਈ। ਬਾਅਦ ਦੇ ਵਿੱਚ ਆਪਾਂ ਕਹਿੰਦੇ ਹਾਂ ਸਾਡਾ ਪੇਟ ਆਫਰ ਗਿਆ, ਅਸੀਂ ਹੁਣ ਔਖੇ ਹੋ ਰਹੇ ਹਾਂ। ਤੇ ਉਦੋਂ ਤੁਸੀਂ ਸੋਚੋ ਉਸ ਸਿਚੁਏਸ਼ਨ ਦੇ ਵਿੱਚ ਕੀ ਤੁਹਾਡਾ ਦਿਮਾਗ ਸਹੀ ਕੰਮ ਕਰ ਰਿਹਾ ਹੁੰਦਾ? ਤੁਸੀਂ ਸੋਚ ਪਾ ਰਹੇ ਹੁੰਦੇ ਹੋ ਸਹੀ ਤਰੀਕੇ ਦੇ ਨਾਲ? ਨਹੀਂ, ਬਿਲਕੁਲ ਵੀ ਨਹੀਂ। ਤੁਹਾਡਾ ਦਿਮਾਗ ਆ ਜਿਹੜਾ ਉਹ ਡਲ ਹੋ ਜਾਂਦਾ। ਸੋ ਇੱਥੋਂ ਇਹ ਕਲੀਅਰ ਹੁੰਦਾ ਤੁਹਾਡੀ ਡਾਈਟ ਦੇ ਉੱਤੇ ਬਹੁਤ ਡਿਪੈਂਡ ਕਰਦਾ ਕਿ ਤੁਸੀਂ ਆਪਣੀ ਮਾਨਸਿਕ ਸਿਹਤ ਨੂੰ ਕਿੱਦਾਂ ਰੱਖਣਾ। ਜੇ ਤੁਸੀਂ ਵਧੀਆ ਚੀਜ਼ਾਂ ਖਾਓਗੇ, ਆਪਣੇ ਪੇਟ ਨੂੰ ਹਲਕਾ ਰੱਖੋਗੇ, ਤਾਂ ਤੁਹਾਡਾ ਜਿਹੜਾ ਮਨ ਆ ਉਹ ਵੀ ਚੰਗਾ ਰਹੂਗਾ, ਫਰੈਸ਼ ਰਹੂਗਾ। ਤੇ ਜੇ ਫਰੈਸ਼ ਮਨ ਰਹੂਗਾ, Depression ਕਦੇ ਉਹਦੇ ਵਿੱਚ ਘਰ ਨਹੀਂ ਬਣਾ ਸਕਦਾ। ਸੋ ਖਾਣ ਪੀਣ ਆਪਣਾ ਜਿਹੜਾ ਜ਼ਰੂਰ ਸਹੀ ਰੱਖੋ। ਨੌਵਾਂ ਪੁਆਇੰਟ ਆਉਂਦਾ ਜੀ ਆਪਣੇ ਪਾਸਟ ਵਿੱਚ ਲਏ ਗਲਤ ਫੈਸਲੇ, ਉਹ ਵੀ ਤੁਹਾਨੂੰ Depression 'ਚ ਲੈ ਜਾਂਦੇ ਨੇ ਕਈ ਵਾਰੀ। ਕਿਸੇ ਵੀ ਤਰ੍ਹਾਂ ਦੇ ਫੈਸਲੇ ਹੋ ਸਕਦੇ ਆ ਤੁਹਾਡੀ ਜ਼ਿੰਦਗੀ ਨੂੰ ਲੈ ਕੇ। ਤੁਹਾਨੂੰ ਲੱਗਦਾ ਕਿ ਮੈਂ ਵਿਆਹ ਦਾ ਡਿਸੀਜਨ ਆ ਜਿਹੜਾ ਗਲਤ ਸਮੇਂ 'ਤੇ ਲੈ ਲਿਆ, ਗਲਤ ਇਨਸਾਨ ਨਾਲ ਲੈ ਲਿਆ, ਮੈਂ ਕਰੀਅਰ ਦਾ ਜਿਹੜਾ ਆਪਸ਼ਨ ਗਲਤ ਚੂਜ਼ ਕਰ ਲਿਆ, ਮੈਨੂੰ ਇੱਦਾਂ ਕਰਨਾ ਚਾਹੀਦਾ ਸੀ, ਮੈਨੂੰ ਆਹ ਕੋਰਸ ਕਰ ਲੈਣਾ ਚਾਹੀਦਾ ਸੀ। ਅਤੇ ਉਹ ਜਿਹੜੇ ਫੈਸਲੇ ਉਹ ਪਾਸਟ 'ਚ ਤੁਸੀਂ ਲਏ, ਪਰ ਅੱਜ ਤੁਸੀਂ ਬਹੁਤ ਅੱਗੇ ਆ ਗਏ, ਤੁਸੀਂ ਉਹਨਾਂ ਨੂੰ ਬਦਲ ਨਹੀਂ ਸਕਦੇ ਅਤੇ ਤੁਹਾਡੀ ਜ਼ਿੰਦਗੀ ਫਿਰ ਉਹੀ ਗੱਲ ਆਉਂਦੀ ਹੈ ਕਿ ਜਿੱਦਾਂ ਤੁਸੀਂ ਸੋਚੀ ਸੀ ਉੱਦਾਂ ਦੀ ਤੁਹਾਨੂੰ ਨਹੀਂ ਮਿਲੀ ਅਤੇ ਤੁਹਾਨੂੰ ਪਛਤਾਵਾ ਬਹੁਤ ਆਪਣੇ ਫੈਸਲਿਆਂ ਦੇ ਉੱਤੇ। ਉਹਨਾਂ ਨੂੰ ਸੋਚ ਸੋਚ ਕੇ ਵੀ ਕਈ ਵਾਰੀ ਇਨਸਾਨ Depression 'ਚ ਚਲਿਆ ਜਾਂਦਾ। 10ਵੇਂ ਤਰ੍ਹਾਂ ਦੇ ਜਿਹੜੇ ਕਾਰਨ ਆਉਂਦੇ ਨੇ ਜੀ Depression ਦੇ, ਉਹ ਆ ਕਿਸੇ ਵਿੱਚ ਕੋਈ ਸਰੀਰਕ ਕਮੀ ਆ। ਸਰੀਰਕ ਕਮੀ ਕਿਸੇ ਵੀ ਤਰ੍ਹਾਂ ਦੀ ਹੋ ਸਕਦੀ ਆ। ਕੋਈ ਹੈਂਡੀਕੈਪਡ ਆ ਅਤੇ ਉਹਨੇ ਉਸ ਚੀਜ਼ ਨੂੰ ਨੈਗੇਟਿਵ ਲੈ ਲਿਆ, ਕਿਸੇ ਦੀ ਕੋਈ ਬਾਂਹ ਨਹੀਂ ਹੈਗੀ, ਕੋਈ ਕਿਸੇ ਹੋਰ ਤਰ੍ਹਾਂ ਦੇ ਨਾਲ ਅਪਾਹਜ ਆ। ਕਈ ਲੋਕ ਤਾਂ ਉਹਨੂੰ ਆਪਣੀ ਪਾਵਰ ਬਣਾਉਂਦੇ ਨੇ, ਪਰ ਕਈ ਲੋਕ ਉਹਦੇ ਬਾਰੇ ਸੋਚ ਸੋਚ ਕੇ ਹੀਨ ਭਾਵਨਾ ਦਾ ਸ਼ਿਕਾਰ ਹੋ ਜਾਂਦੇ ਨੇ, ਆਪਣੇ ਆਪ ਨੂੰ ਦੁਨੀਆ ਤੋਂ ਉਹ ਪਿੱਛੇ ਸਮਝਣ ਲੱਗ ਜਾਂਦੇ ਨੇ। ਉਹਨਾਂ ਨੂੰ ਲੱਗਦਾ ਕਿ ਦੁਨੀਆ ਸਾਨੂੰ ਚੰਗਾ ਨਹੀਂ ਸਮਝਦੀ ਅਤੇ ਦੁਨੀਆ ਦੇ ਵਿੱਚ ਸਾਡੀ ਕੋਈ ਥਾਂ ਨਹੀਂ ਹੈਗੀ। ਜਿਹੜੇ ਬੰਦੇ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸਰੀਰਕ ਕਮੀ ਆ। ਸੋ ਇਹ ਜਿਹੜੇ ਕੁਝ ਕਾਰਨ Depression ਦੇ ਅੱਜ ਮੈਂ ਤੁਹਾਡੇ ਨਾਲ ਸਾਂਝੇ ਕੀਤੇ। ਬੜੇ ਹੋਰ ਕਾਰਨ ਵੀ ਬਣ ਸਕਦੇ ਆ Depression ਦੇ, ਹੁੰਦੇ ਨੇ। ਸੋ ਮੈਂ ਫੇਰ ਕਿਸੇ ਵੀਡੀਓ ਦੇ ਵਿੱਚ ਡਿਸਕਸ ਜ਼ਰੂਰ ਕਰੂੰਗਾ ਅਤੇ ਤੁਸੀਂ ਕਮੈਂਟਾਂ ਦੇ ਵਿੱਚ ਕਾਰਨ ਹੋਰ ਮੈਂਸ਼ਨ ਕਰ ਸਕਦੇ ਹੋ। ਅਤੇ ਮੈਂ ਗੱਲ ਕਹੀ ਸੀ ਕਿ ਇਹਨਾਂ ਦਾ ਮੈਂ ਹੱਲ ਤੁਹਾਨੂੰ ਦੱਸੂੰਗਾ। ਸਾਰੇ ਜਿਹੜੇ ਵੀ ਕਾਰਨ ਨੇ ਉਹ 'ਚੋਂ Depression ਨਿਕਲਿਆ, Depression ਦਾ ਹੱਲ ਇੱਕੋ ਹੀ ਆ, ਕਿਹੜਾ? ਮੈਂ ਅਕਸਰ ਕਹਿੰਦਾ ਹੁੰਦਾ, ਮੈਡੀਟੇਸ਼ਨ ਕਰੋ, ਧਿਆਨ ਲਾਓ, ਪਰਮਾਤਮਾ ਦਾ ਨਾਮ ਲਓ, ਇੱਕ ਅਫਰਮੇਸ਼ਨ ਆ ਜਿਹੜੀ ਉਹ ਮਨ 'ਚ ਬਿਠਾ ਲਓ ਕਿ ਜ਼ਿੰਦਗੀ ਇਸੇ ਦਾ ਨਾਮ ਆ, ਜ਼ਿੰਦਗੀ ਸੁੱਖ ਦੁੱਖ ਦਾ ਹੀ ਨਾਮ ਆ। ਇਹ ਆਉਂਦੇ ਰਹਿਣਗੇ, ਜਾਂਦੇ ਰਹਿਣਗੇ, ਕਦੇ ਸੁੱਖ ਕਦੇ ਦੁੱਖ, ਇਹਨਾਂ ਨੂੰ ਆਪਾਂ ਰੋਕ ਨਹੀਂ ਸਕਦੇ। ਸਾਡੇ ਹੱਥ ਵਿੱਚ ਕੁਝ ਨਹੀਂ ਹੈਗਾ, ਸਾਰਾ ਕੁਝ ਪਰਮਾਤਮਾ ਦੇ ਹੱਥ ਆ। ਪਰਮਾਤਮਾ ਦਾ ਨਾਮ ਲਿਆ ਕਰੋ, ਦੁੱਖ ਆਉਣਗੇ ਜ਼ਰੂਰ, ਪਰ ਉਹਨਾਂ ਨਾਲ ਲੜਨ ਦੀ ਤੁਹਾਨੂੰ ਤਾਕਤ ਜ਼ਰੂਰ ਮਿਲੂਗੀ। ਤੇ ਜੋ ਤੁਹਾਡੇ ਕੋਲ ਆ ਉਹਨੂੰ ਸਵੀਕਾਰ ਕਰੋ, ਉਹਨੂੰ ਇੰਜੋਏ ਕਰੋ, ਜੋ ਵੀ ਤੁਹਾਡੀ ਪ੍ਰੈਜ਼ੈਂਟ ਸਿਚੁਏਸ਼ਨ ਆ, ਤੇ ਕਦੇ ਵੀ ਕੋਈ ਸ਼ਿਕਵਾ ਨਾ ਕਰੋ, ਸਬਰ ਆਪਣੇ ਆਪ ਵਿੱਚ ਜ਼ਰੂਰ ਰੱਖੋ। ਤੇ ਜਦੋਂ ਇਹ ਸਾਰੀਆਂ ਗੱਲਾਂ ਤੁਸੀਂ ਇੰਪਲੀਮੈਂਟ ਕੀਤੀਆਂ ਤਾਂ ਜਿਹੜਾ Depression ਆ ਜਾਂ ਇਹਦੇ ਨਾਲ ਮਿਲਦੀਆਂ ਜੁਲਦੀਆਂ ਹੋਰ ਬਿਮਾਰੀਆਂ ਚੱਲੀਆਂ ਹੋਈਆਂ ਨੇ, ਇਹਦੇ ਤੋਂ ਤੁਸੀਂ ਜ਼ਰੂਰ ਛੁਟਕਾਰਾ ਪਾ ਲਓਗੇ, ਮੇਰੀ ਇਹ ਅਰਦਾਸ ਆ ਜੀ। ਸੋ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ। ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਨਵੇਂ ਵਿਸ਼ੇ ਦੇ ਨਾਲ ਜਲਦੀ ਮਿਲਦਾ।